ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਗਰਮਾਇਆ ਹੋਇਆ ਹੈ, ਰੈਲੀਆਂ ਹੋ ਰਹੀਆਂ ਨੇ। ਇਸੇ ਦੌਰਾਨ 11 ਤਰੀਕ ਨੂੰ ਸਮਰਾਲੇ ਵਿੱਚ ਹੋਣ ਵਾਲੀ ਕਾਂਗਰਸ ਦੀ ਰੈਲੀ ਵਿੱਚ ਮਲਿਕਾ ਅਰਜੁਨ ਖੜਗੇ, ਜੋ ਕਿ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਨੇ, ਉਹ ਸ਼ਿਰਕਤ ਕਰਨਗੇ ਤੇ ਨਾਲ ਹੀ 117 ਹਲਕਿਆਂ ਦੇ ਵਰਕਰਾਂ ਦੇ ਨਾਲ ਮੀਟਿੰਗ ਵੀ ਕਰਨਗੇ। ਸੋ ਇਸੇ ਮਾਮਲੇ ਦੇ ਵਿੱਚ ਅੱਜ ਜੀਰਕਪੁਰ ਦੇ ਪਿੰਡ ਲੋਹਗੜ੍ਹ ਦੇ ਵਿੱਚ ਦੀਪਇੰਦਰ ਸਿੰਘ ਢਿੱਲੋਂ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਤਾਂ ਕਿ ਸਮਰਾਲੇ ਵਿੱਚ ਹੋਣ ਵਾਲੀ ਇਸ ਰੈਲੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ। ਸੋ ਮੀਡੀਆ ਨਾਲ ਗੱਲਬਾਤ ਕਰਦਿਆਂ ਕੀ ਕਿਹਾ ਦੀਪਇੰਦਰ ਸਿੰਘ ਢਿੱਲੋਂ ਨੇ, ਆਓ ਸੁਣਦੇ ਹਾਂ।
ਇਹ ਜੀ 11 ਫਰਵਰੀ ਨੂੰ ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਖਰਗੇ ਸਾਹਿਬ ਉਹ ਪੰਜਾਬ ਆ ਰਹੇ ਨੇ। ਸਮਰਾਲੇ ਦੇ ਵਿੱਚ ਇੱਕ ਸਾਰੇ ਪੰਜਾਬ ਦੀ 117 ਹਲਕਿਆਂ ਦੀ ਜਿਹੜੀ ਵਰਕਰ ਮੀਟਿੰਗ ਹੈ ਉਹਨਾਂ ਦੇ ਨਾਲ ਉਹ ਰੱਖੀ ਗਈ ਹੈ।
ਜੀ।
ਔਰ ਉਹਦੇ ਵਿੱਚ ਸਾਡੇ ਜਿਹੜੇ ਮੰਡਲ ਪ੍ਰਧਾਨ ਨੇ, ਸਾਡੇ ਬਲਾਕ ਦੇ ਪ੍ਰੈਜ਼ੀਡੈਂਟ ਨੇ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ, ਬਲਾਕ ਸੰਮਤੀ ਦੇ ਮੈਂਬਰ ਹੈ, ਪੰਚ ਸਰਪੰਚ ਨੇ, ਬੂਥ ਕਮੇਟੀਆਂ ਦੇ ਮੈਂਬਰ ਨੇ, ਉਹ ਸਾਰਿਆਂ ਨੂੰ ਉਸ ਦਿਨ ਉੱਥੇ ਲੈ ਕੇ ਜਾਇਆ ਜਾ ਰਿਹਾ ਤਾਂ ਕਿ ਉਹ ਪ੍ਰਧਾਨ ਜਿਹੜੇ ਸਾਡੇ ਖਰਗੇ ਸਾਹਿਬ ਆ ਰਹੇ ਉਹਨਾਂ ਦੇ ਵਿਚਾਰ ਸੁਣ ਸਕਣ ਔਰ ਜੋ ਵੀ ਉਹਨਾਂ ਨੇ ਕੋਈ ਦਿਸ਼ਾ ਨਿਰਦੇਸ਼ ਦੇਣਾ ਹੈ, ਉਹ ਸਾਰੇ ਵਰਕਰਾਂ ਨੂੰ ਆਪਣਾ ਦਿਸ਼ਾ ਨਿਰਦੇਸ਼ ਦੇਣ। ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਡੇਰਾਬੱਸੀ ਹਲਕੇ ਦੀ ਮੀਟਿੰਗ ਬੁਲਾਈ ਹੈ। ਤਕਰੀਬਨ 1500 ਵਰਕਰ ਸਾਡਾ ਕਾਂਗਰਸ ਪਾਰਟੀ ਦਾ ਜ਼ੀਰਕਪੁਰ, ਡੇਰਾਬੱਸੀ ਔਰ ਲਾਲੜੂ ਦੇ ਵਿੱਚੋਂ ਡੇਰਾਬੱਸੀ ਹਲਕੇ ਤੋਂ ਤਕਰੀਬਨ 30 ਬੱਸਾਂ 11 ਤਰੀਕ ਨੂੰ ਇੱਥੇ ਜਾ ਰਹੀਆਂ ਨੇ। ਔਰ ਅੱਜ ਸਾਡੇ ਹਾਈ ਕਮਾਂਡ ਨੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਨੂਪ ਸਿੰਘ ਜੀ ਦਿੱਲੀ ਤੋਂ ਅਬਜ਼ਰਵਰ ਵੀ ਲਾਏ ਸੀ, ਉਹ ਅਬਜ਼ਰਵਰ ਵੀ ਆਏ ਸੀ, ਉਹ ਵੀ ਮੀਟਿੰਗ ਕਰਕੇ ਗਏ ਨੇ, ਉਹ ਸਾਰੇ ਵਰਕਰਾਂ ਨੂੰ ਆਪਣੇ ਵਿਚਾਰ ਦੱਸ ਕੇ ਗਏ ਨੇ। ਸੋ ਅਸੀਂ ਉਸ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਔਰ ਵਰਕਰ ਦੀਆਂ ਸਾਰੀਆਂ ਡਿਊਟੀਆਂ ਲਾਈਆਂ ਗਈਆਂ 11 ਤਰੀਕ ਨੂੰ ਇੱਥੇ ਜਾਣ ਲਈ, ਕਿਉਂਕਿ ਦੇਖੋ 2 ਸਾਲ ਹੋ ਗਏ ਸਾਡੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ PCC ਦੇ ਪ੍ਰਧਾਨ ਬਣਾਏ। ਉਹਨਾਂ ਨੇ 2 ਸਾਲਾਂ ਦੇ ਵਿੱਚ ਮਿਹਨਤ ਕਰਕੇ ਉਹਨਾਂ ਨੇ ਸਾਰਾ, ਮੈਂ ਸਮਝਦਾ, ਪਾਰਟੀ ਦਾ ਜਿਹੜਾ ਢਾਂਚਾ ਉਹਨੂੰ ਖੜ੍ਹਾ ਕੀਤਾ ਔਰ ਉਹ ਸਾਰਾ ਜਿਹੜਾ ਢਾਂਚਾ ਥੱਲੇ ਤੋਂ ਲੈ ਕੇ ਜ਼ਮੀਨ ਪੱਧਰ ਤੋਂ, ਮਤਲਬ ਬੂਥ ਲੈਵਲ ਤੋਂ ਲੈ ਕੇ ਉਹਨਾਂ ਨੇ ਬਲਾਕਾਂ ਤੱਕ, ਮੰਡਲ ਪ੍ਰਧਾਨ, ਮੰਡਲ ਕਮੇਟੀਆਂ, ਜ਼ਿਲ੍ਹੇ ਦੀਆਂ ਕਮੇਟੀਆਂ, ਉਹ ਸਾਰੀਆਂ ਖੜ੍ਹੀਆਂ ਕੀਤੀਆਂ। ਹੁਣ ਉਹ ਸਾਰੀਆਂ ਜਿਹੜੀਆਂ ਇਹ ਵਰਕਰ ਨੇ ਉਹਨਾਂ ਦੀ ਮੀਟਿੰਗ ਜਿਹੜੀ ਹੈ ਸਾਡੇ ਪ੍ਰਧਾਨ ਖਰਗੇ ਸਾਹਿਬ ਨਾਲ 11 ਤਰੀਕ ਨੂੰ ਸਮਰਾਲੇ ਹੋਈ।
ਢਿੱਲੋਂ ਸਾਹਿਬ, ਇੱਕ ਮੇਰਾ ਸਵਾਲ ਹੈ ਇਸ ਪ੍ਰੋਗਰਾਮ ਤੋਂ ਹਟ ਕੇ। CM ਸਾਹਿਬ ਆਏ ਸੀ ਹਲਕਾ ਡੇਰਾਬੱਸੀ ਦੇ ਵਿੱਚ ਤੇ ਇੱਕ ਜਿਹੜੀ NOC ਦੀ ਸਰ ਸਕੀਮ ਖਤਮ ਕਰਨ ਦੀ ਗੱਲ ਕੀਤੀ ਸੀ, ਜਦੋਂ ਕਿ ਕੱਲ੍ਹ ਵੀ ਕਾਫੀ ਲੋਕੀ ਸੀ, ਪ੍ਰੋਪਰਟੀ ਡੀਲਰ ਸੀ, ਬਿਨਾਂ NOC ਤੇ ਵਾਪਸ ਲੌਟੇ, ਤਾਂ ਕੀ ਕਹੋਗੇ ਸਰ NOC ਦੇ ਬਾਰੇ ਵਿੱਚ?
ਦੇਖੋ, ਗੱਲ ਇਹ ਹੈ, ਜਦੋਂ ਦੀ ਇਹ ਸਰਕਾਰ ਆਈ 2 ਸਾਲ ਹੋ ਚੱਲੇ, ਇਸੇ ਸਰਕਾਰ ਨੇ ਇਹ NOCਆਂ ਦਾ ਜਿਹੜਾ ਹੈ ਇਹ ਸ਼ੁਰੂਆਤ ਕੀਤੀ ਸੀ ਵੀ NOC ਤੋਂ ਬਗੈਰ ਰਜਿਸਟਰੀ ਨਹੀਂ ਕਰਨੀ। 2 ਸਾਲ ਲੋਕ ਪਰੇਸ਼ਾਨ ਹੋਏ।
ਇੰਨੀ ਕਰਪਸ਼ਨ ਮੈਂ ਸਮਝਾਂ ਵਧੀ ਕਿ ਤਹਿਸੀਲਾਂ ਦੇ ਵਿੱਚ ਤਹਿਸੀਲਦਾਰਾਂ ਨੇ ਲੱਖਾਂ ਰੁਪਈਆ ਲੈ ਕੇ ਜਿੱਥੇ NOC ਨਹੀਂ ਉੱਥੇ ਰਜਿਸਟਰੀਆਂ ਕੀਤੀਆਂ।
ਉਹ ਬਸ ਕਰੋ ਜੀ, ਥੋੜ੍ਹੀ ਜਿਹੀ ਅੱਗੇ।
ਤੁਹਾਨੂੰ ਪਤਾ ਹੋਣਾ ਆਪਣੇ ਡੇਰਾਬੱਸੀ ਦੇ ਵਿੱਚ ਪਰਚਾ ਵੀ ਦਰਜ ਹੋਇਆ, ਕਿੱਡਾ ਵੱਡਾ ਸਕੈਮ ਹੋਇਆ, ਔਰ ਉਹ ਜਿਹੜਾ ਸਕੈਮ ਹੋਇਆ ਉਹ ਵੀ ਇਹਨਾਂ ਨੇ ਸਾਰਾ ਉਰਦ-ਫੁਰਦ ਕਰਤਾ।
ਜੀ।
ਕੋਈ ਪੁਲਿਸ ਨੇ ਉਹਦੇ ਵਿੱਚ ਸਹੀ ਇਨਵੈਸਟੀਗੇਸ਼ਨ ਨਹੀਂ ਕੀਤੀ, ਜਿਹੜੇ ਮੁਲਜ਼ਮ ਸਹੀ ਸੀ ਉਹਨਾਂ ਨੂੰ ਅੱਗੇ ਨਹੀਂ ਲੈ ਕੇ ਆਏ ਔਰ ਉਰਦ-ਫੁਰਦ ਕਰਤਾ।
ਮੇਰੀ ਗੱਲ ਸੁਣੋ, ਨਵੀਂ ਹੀ ਹੈ, ਜਿਹੜੀ ਉਹ ਨਵੀਂ ਹੈ, ਨਵੀਂ ਕੱਢ ਕੇ ਦੇ ਦਿੰਦੇ।
ਹੁਣ ਕਿਉਂਕਿ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਹੁਣ CM ਸਾਹਿਬ ਨੇ ਆ ਕੇ ਬਿਆਨ ਦਿੱਤਾ ਜੀ NOC ਖਤਮ ਹੋ ਗਈ। ਔਰ ਅੱਜ ਦੀ ਅਖਬਾਰ ਤੁਸੀਂ ਪੜ੍ਹੋ, ਉਹਦੇ ਵਿੱਚ ਇਹ ਕਲੈਰੀਫਿਕੇਸ਼ਨ ਆਈ ਹੈ ਕਿ ਸਿਰਫ ਜਿਹੜੀਆਂ ਰੈਗੂਲਰਾਈਜ਼ ਕਾਲੋਨੀਆਂ ਨੇ ਉਹਨਾਂ ਦੀ NOC ਦੀ ਲੋੜ ਨਹੀਂ, ਬਾਕੀ ਸਾਰਿਆਂ ਨੂੰ ਲੋੜ ਹੈ।
ਨਹੀਂ ਨਹੀਂ, ਇਹਨੂੰ ਸਾਨੂੰ ਕਹਿ ਦਿਓ ਵੀ ਉਹ ਵਕੀਲ ਨੂੰ ਮਿਲਣ ਆਇਆ ਵਾ, ਉਹ ਦਿੰਦੇ ਆ ਵਕੀਲ।
ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਪਹਿਲਾਂ 2 ਸਾਲ ਲੋਕ ਵਿਚਾਰੇ ਪਰੇਸ਼ਾਨ ਹੋਏ, ਹੁਣ ਇਲੈਕਸ਼ਨ ਆ ਗਈ ਤਾਂ ਉਹਨਾਂ ਨੇ NOC ਹਟਾਤੀ, ਔਰ ਉਹ ਵੀ ਜਿਹੜੀ ਹਟਾਈ ਹੈ ਉਹ ਵੀ ਮੈਨੂੰ ਲੱਗਦਾ ਵੀ ਤੁਸੀਂ ਜਦੋਂ ਦੇਖੋਗੇ ਜ਼ਮੀਨੀ ਪੱਧਰ 'ਤੇ ਜਦੋਂ ਉਹ ਲਾਗੂ ਹੋਣੀ ਹੈ, ਉਹਦੇ ਵਿੱਚ ਵੀ ਕੋਈ ਰਾਹਤ ਨਹੀਂ ਲੋਕਾਂ ਨੂੰ ਮਿਲਣੀ।
ਮੈਂ ਤੁਹਾਨੂੰ ਨੰਬਰ ਦੇ ਦਿੰਦੀ ਹਾਂ, ਸੈਂਡ ਕਰ ਦਿੰਦੀ WhatsApp ਤੁਸੀਂ WhatsApp ਤੇ ਹੈਗੇ ਹੋ? WhatsApp ਤੇ ਹੈ ਤੇ ਗੁਰਸ਼ੀ
ਸੋ ਇਹ ਇੱਕ ਆਪ ਪਾਰਟੀ ਜਿਹੜੀ ਹੈ, ਇਹ CM ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਇਹ ਬਿਆਨ ਮੈਂ ਸਮਝਦਾ ਕੋਈ ਲੋਕਾਂ ਦੇ ਹੱਕ 'ਚ ਨਹੀਂ।
ਸਣੀ, ਇੱਕ ਸਣੀ।
ਇਹਦਾ ਨੁਕਸਾਨ ਬਹੁਤ ਹੋਇਆ 2 ਸਾਲ ਲੋਕਾਂ ਦਾ, ਔਰ ਹੁਣ ਲੋਕ ਸਭਾ ਇਲੈਕਸ਼ਨ ਕਰਕੇ ਇਹਨਾਂ ਨੇ ਬਿਆਨ ਦਿੱਤਾ।
ਮੈਂ ਤੁਹਾਨੂੰ ਨੰਬਰ ਨੰਬਰ ਜੀ 76,
ਮੈਂ ਇੱਕ ਇਹ ਗੱਲ ਕਹਿਣਾ ਚਾਹੁੰਦਾ, ਤੁਹਾਡੇ ਰਾਹੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਲੋਕਲ MLA ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਵਿਚਾਰੇ ਜਿਨ੍ਹਾਂ ਨੇ NOCਆਂ ਜਿਵੇਂ ਵੀ ਕਰਕੇ ਰਜਿਸਟਰੀਆਂ ਕਰਾ ਲਈਆਂ, ਐਂਡ ਯੂਜ਼ਰ ਨੇ ਜਿਹੜੇ, ਉਹ ਦੱਸੋ ਕਿੱਥੇ ਜਾਣਗੇ ਹੁਣ?
ਹਾਂਜੀ, 26 98 19। ਹਾਂਜੀ, ਮੇਰੇ ਕੋਲ ਵੀ ਸੇਵ ਹੈ।
ਜਿਹੜੇ ਲੋਕ ਜਿਨ੍ਹਾਂ ਨੇ ਰਜਿਸਟਰੀਆਂ ਕਰਵਾਈਆਂ ਨੇ, ਜਿਨ੍ਹਾਂ ਦੇ ਘਰ ਨੇ, ਉਹਨਾਂ ਲਈ ਸਰਕਾਰ ਕੀ ਰਾਹਤ ਦੇਗੀ ਮੈਨੂੰ ਦੱਸੋ, ਉਹ ਕਿੱਥੇ ਜਾਣਗੇ?
ਤੇ ਉਹਦੇ ਵਿੱਚ ਜਿੱਦਾਂ ਤੁਸੀਂ ਫੋਟੋ ਨਹੀਂ ਦੇਣਾ ਆਪਣਾ ਜਿਹੜਾ
ਜਿਹੜੀਆਂ ਕਾਲੋਨੀਆਂ ਹੁਣ 40-40 ਸਾਲ, ਹੁਣ ਛੱਤ ਪਿੰਡ ਦੇ ਵਿੱਚ 40 ਸਾਲ ਪਹਿਲਾਂ ਦੀ ਕਲੋਨੀ ਬਣੀ ਹੋਈ, ਅੱਜ ਉਹਨੂੰ ਇਹ ਕਹਿੰਦੇ ਜੀ ਅਸੀਂ ਢਾਹ ਦੇਣੀ ਹੈ।
ਹਾਂਜੀ, ਆਪ
ਦੱਸੋ ਤੁਸੀਂ ਕਿਵੇਂ ਹੋ ਸਕਦਾ ਹੈ, ਜਿਹੜੀ 40 ਸਾਲ ਪਹਿਲਾਂ ਲੋਕ ਵਸੇ ਹੋਏ ਆ, ਘਰ ਉੱਥੇ ਬਣੇ ਹੋਏ ਆ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਸਰਕਾਰ ਜਿਹੜੀ ਹੈ ਇਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਇਹ ਸਰਕਾਰ ਜਿਹੜੀ ਵਾਅਦਿਆਂ ਤੇ ਆਈ ਸੀ ਉਹ ਵਾਅਦੇ ਪੂਰੇ ਨਹੀਂ ਹੋਏ। ਲੋਕਾਂ ਨੇ ਬੜੇ ਚਾਅ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ ਵੀ ਬਦਲਾਅ ਬਦਲਾਅ, ਔਰ ਅੱਜ ਜਿਹੜੇ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਉਹ ਰੋ ਰਹੇ ਨੇ, ਮੈਂ ਸਮਝਦਾ ਪਛਤਾ ਰਹੇ ਨੇ। ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਜਾਈਏ ਕਿੱਧਰ। ਸਾਰਾ ਸਿਸਟਮ ਕੋਲੈਪਸ ਹੋ ਚੁੱਕਿਆ, ਕੋਈ ਕੰਮ ਨਹੀਂ ਪੰਜਾਬ ਦੇ ਵਿੱਚ ਹੋ ਰਿਹਾ। ਤੁਸੀਂ ਚਾਹੇ ਲਾਅ ਐਂਡ ਆਰਡਰ ਤੇ ਦੇਖ ਲਓ, ਅੱਜ ਭ੍ਰਸ਼ਟਾਚਾਰੀ ਤੇ ਦੇਖ ਲਓ, 10 ਗੁਣਾ ਕੀ 50 ਗੁਣਾ, ਹਜ਼ਾਰਾਂ ਗੁਣਾ ਜ਼ਿਆਦਾ ਭ੍ਰਸ਼ਟਾਚਾਰੀ ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਹੋਈ ਹੈ।
ਇਹ ਪਹਿਲੇ ਸੀਗੀ
ਸੋ ਇਹੋ ਜਿਹੇ ਹਾਲਾਤ ਬਣੇ, ਸਰਕਾਰ ਇਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ।